ਜਿਹੜਾ ਮਸਲਾ ਗੰਭੀਰ ਬਣਿਆ ਹੋਇਆ ਉਹ ਹੈ ਸ੍ਰੀ ਦਰਬਾਰ ਸਾਹਿਬ ਦੀ ਪਰਕਰਮਾ ਦੇ ਵਿੱਚ ਸਰੋਵਰ ਕਿਨਾਰੇ ਜੋਗ ਵਾਲਾ ਜੋਗ ਵਿਵਾਦ। ਕੀ ਉਹ ਉਸ ਕੁੜੀ ਦੀ ਇੱਕ ਅਣਭੋਲਪਣੇ 'ਚ ਹੋਈ ਗਲਤੀ ਹੈ? ਕੀ ਉਹ ਉਸ ਦੀ ਇੱਕ ਸ਼ਰਾਰਤ ਹੈ? ਕੀ ਉਸ ਦੀ ਮਸ਼ਹੂਰੀ ਦਾ ਇੱਕ ਇਰਾਦਾ ਹੈ? ਕੀ ਸਿੱਖ ਪੰਥ ਨੂੰ ਕੋਈ ਢਾਹ ਲਾਉਣ ਦੀ ਬਿਰਤੀ ਸੀ? ਕਿੰਨੇ ਹੀ ਸਵਾਲ ਇਸ ਘਟਨਾ ਨੇ ਖੜੇ ਕੀਤੇ ਨੇ। ਕਹਿੰਦੇ ਜੀ ਅਰਚਨਾ ਮਕਵਾਨਾ ਹੁਣ ਸੋਸ਼ਲ ਮੀਡੀਆ ਰਾਹੀਂ ਮਾਫੀ ਵੀ ਮੰਗ ਰਹੀ ਹੈ। ਅਰਚਨਾ ਮਕਵਾਨਾ ਹੁਣ ਕੁਝ ਫੋਟੋਆਂ ਪਾ ਕੇ ਇਹ ਵੀ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਨਹੀਂ ਜੀ, ਇਹ ਤੋਂ ਪਹਿਲਾਂ ਵੀ ਇਦਾਂ ਹੁੰਦਾ ਰਿਹਾ, ਮੈਂ ਕੋਈ ਨਵੀਂ ਨਹੀਂ ਹਾਂ। ਅਰਚਨਾ ਮਕਵਾਨਾ ਹੁਣ ਇਹ ਵੀ ਦੱਸਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਦੇਖੋ ਜੀ, ਮੈਨੂੰ ਤਾਂ ਜਾਨੋਂ ਮਾਰਨ ਦੀਆਂ ਧਮਕੀਆਂ, ਰੇਪ ਦੀਆਂ ਧਮਕੀਆਂ ਆ ਰਹੀਆਂ। ਇਹ ਸਭ ਦੇ ਦਰਮਿਆਨ ਸ਼੍ਰੋਮਣੀ ਕਮੇਟੀ ਨੇ ਸੁਨੇਹਾ ਘੱਲਿਆ ਕਿ ਬੀਬੀ, ਜਿਹੜੇ ਤੈਨੂੰ ਜਾਨੋਂ ਮਾਰਨ ਦੀਆਂ, ਰੇਪ ਦੀਆਂ ਧਮਕੀਆਂ ਦੇ ਰਹੇ ਨੇ, ਉਹ ਸਿੱਖ ਨਹੀਂ ਹੈ। ਜੇ ਤੈਨੂੰ ਲੱਗਦਾ ਕਿ ਕੋਈ ਤੈਨੂੰ ਅਜਿਹਾ ਵਿਅਕਤੀ ਧਮਕੀਆਂ ਦੇ ਰਿਹਾ ਤਾਂ ਤੂੰ ਵੀ ਆਜ਼ਾਦ ਹੈ, ਉਹਨਾਂ ਦੇ ਖਿਲਾਫ ਐਫ ਆਈ ਆਰ ਕਰ। ਅਸੀਂ ਤੈਨੂੰ ਕੋਈ ਧਮਕੀ ਨਹੀਂ ਦਿੱਤੀ, ਤੈਨੂੰ ਕੋਈ ਮੰਦਾ ਬੋਲ ਨਹੀਂ ਬੋਲਿਆ, ਅਸੀਂ ਆਪਣੀ ਕਾਨੂੰਨੀ ਕਾਰਵਾਈ ਕੀਤੀ ਹੈ ਕਿਉਂਕਿ ਧਾਰਮਿਕ ਤੌਰ ਤੇ ਸਾਡੇ ਧਰਮ ਦੀ ਮਰਿਆਦਾ ਦੇ ਅਨੁਸਾਰ ਇਹ ਉੱਥੇ ਸਹੀ ਨਹੀਂ ਸੀ। ਸੋ ਇਸ ਸਾਰੇ ਹਵਾਲੇ ਦੇ ਦਰਮਿਆਨ ਅਰਚਨਾ ਮਕਵਾਨ ਹੋਰਾਂ ਨੂੰ ਗੁਜਰਾਤ ਪੁਲਿਸ ਨੇ ਸੁਰੱਖਿਆ ਛਤਰੀ ਦੇ ਦਿੱਤੀ। ਹੁਣ ਇੱਥੋਂ ਸਵਾਲ ਖੜਾ ਹੁੰਦਾ ਕਿ ਕੀ ਉਸ ਨੂੰ ਧਮਕੀਆਂ ਮਿਲਣ ਤੋਂ ਬਾਅਦ ਸੁਰੱਖਿਆ ਛਤਰੀ ਮਿਲ ਰਹੀ ਹੈ ਜਾਂ ਉਹਦਾ ਇਰਾਦਾ ਹੀ ਮਤਲਬ ਇਹੀ ਜਿਹੀ ਸੁਰੱਖਿਆ ਛਤਰੀ ਹਾਸਲ ਕਰਨਾ ਸੀ ਤੇ ਇਸ ਤਰੀਕੇ ਨਾਲ ਮਕਬੂਲ ਹੋਣਾ ਸੀ। ਪਰ ਉਸਨੇ ਆਪਣੀਆਂ ਫੋਟੋਆਂ ਪਾਈਆਂ, ਵੀਡੀਓ ਪਾਈ ਕਿ ਭਾਈ ਮੈਂ ਇਕੱਲੀ ਇੱਕੀ ਤਰੀਕ ਨੂੰ ਯੋਗਾ ਹੀ ਨਹੀਂ ਕੀਤਾ, ਮੈਂ ਉਹ ਤੋਂ ਇੱਕ ਦਿਨ ਪਹਿਲਾਂ ਆ ਕੇ ਦਰਬਾਰ ਸਾਹਿਬ ਸੇਵਾ ਵੀ ਨਿਭਾਈ ਆ। ਉਹ ਕਹਿੰਦੀ ਫੁਟੇਜ ਕੱਢ ਕੇ ਦੇਖੋ, ਮੈਂ ਮੱਥਾ ਵੀ ਟੇਕਿਆ। ਉਹ ਉਸ ਦਿਨ ਦੀ ਇਹ ਦਾਅਵੇ ਕਰਦੀ ਆ, ਪਰ ਦੂਸਰੇ ਦਿਨ ਦੀ ਜਿਸ ਦਿਨ ਉਹ ਯੋਗਾ ਉਸ ਦਿਨ ਸਿਰਫ ਆਈ, ਫੋਟੋਆਂ ਖਿਚਾਈਆਂ ਤੇ ਗਾਇਬ ਹੋ ਗਈ। ਇਸ ਲਈ ਸਵਾਲ ਖੜੇ ਨੇ। ਹੁਣ ਉਹ ਕਹਿੰਦੀ ਫੋਟੋਆਂ ਵੀ ਉੱਥੇ ਸ਼ਰਧਾਲੂਆਂ ਨੇ ਖਿੱਚੀਆਂ ਸੀ। ਇਹ ਸਾਰੀ ਪ੍ਰਕਿਰਿਆ ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਦੁਬਾਰਾ ਗੁਰੂ ਘਰ ਦੀ ਮਰਿਆਦਾ ਦੇ ਅਨੁਸਾਰ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਮਰਿਆਦਾ ਦੇ ਹਵਾਲੇ ਨਾਲ ਬਕਾਇਦਾ ਨਿਯਮਾਵਲੀ, ਉਹ ਸੂਚਨਾ, ਉਹ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਤੇ ਅਰਜ਼ੋਈ ਬੇਨਤੀ ਕੀਤੀ ਹੈ ਕਿ ਭਾਈ ਸੱਚਖੰਡ ਦਰਬਾਰ ਸਾਹਿਬ ਆਉਣ ਲੱਗਿਆਂ ਇਹਨਾਂ ਗੱਲਾਂ ਦਾ ਧਿਆਨ ਰੱਖੋ। ਦਰਬਾਰ ਸਾਹਿਬ ਜਾਣ ਲੱਗਿਆਂ ਜਾਂ ਦੇਸ਼ ਦੁਨੀਆ ਦੇ ਵਿੱਚ ਕਿਸੇ ਵੀ ਧਾਰਮਿਕ ਸਥਾਨ ਤੇ ਜਾਣ ਲੱਗਿਆਂ ਇਹ ਹਰ ਵਿਅਕਤੀ ਦਾ ਫਰਜ਼ ਬਣਦਾ ਕਿ ਉਹ ਉੱਥੋਂ ਦੀ ਮਰਿਆਦਾ ਨੂੰ ਸਮਝੇ, ਪਹਿਚਾਣੇ ਤੇ ਉਹਦੇ ਅਨੁਸਾਰ ਜਾਵੇ। ਜਦੋਂ ਸੱਚਖੰਡ ਦਰਬਾਰ ਸਾਹਿਬ ਕੋਈ ਸਿੱਖ ਧਰਮ ਤੋਂ ਬਾਹਰੀ ਜਾਂ ਪੰਜਾਬ ਤੋਂ ਬਾਹਰੀ, ਕਿਉਂਕਿ ਪੰਜਾਬ ਦੇ ਵਿੱਚ ਤਾਂ ਆਪਾਂ ਸਾਰੇ ਇੱਕ ਦੂਜੇ ਦੇ ਧਰਮ ਦੇ ਹਵਾਲੇ ਨਾਲ ਮਰਿਆਦਾ ਜਾਣਦੇ ਹਾਂ, ਖਾਸ ਕਰ ਜਦ ਦੂਸਰੇ ਸੂਬਿਆਂ ਵਾਲੇ ਆਉਂਦੇ ਆ, ਹੋਰਨਾਂ ਸੂਬਿਆਂ ਹੋਰਨਾਂ ਭਾਸ਼ਾਵਾਂ ਵਾਲੇ ਆਉਂਦੇ ਆ। ਸੋ ਉਸ ਸਮੇਂ ਉਹਨਾਂ ਨੂੰ ਇੱਕ ਗੱਲ ਜ਼ਰੂਰ ਧਿਆਨ 'ਚ ਰੱਖਣੀ ਚਾਹੀਦੀ ਆ, ਜਾਂ ਆਪਾਂ ਸਾਰਿਆਂ ਨੂੰ ਮਾਨਵਤਾ ਦੇ ਨਾਤੇ ਗੱਲ ਧਿਆਨ 'ਚ ਰੱਖਣੀ ਚਾਹੀਦੀ ਹੈ ਕਿ ਅਸੀਂ ਦਰਬਾਰ ਸਾਹਿਬ ਹੀ ਕਿਉਂ, ਦੁਨੀਆ ਦੇ ਕਿਸੇ ਵੀ ਧਾਰਮਿਕ ਸਥਾਨ ਤੇ ਜਾਈਏ ਤਾਂ ਇਹ ਯਾਦ ਰੱਖ ਕੇ ਜਾਈਏ ਕਿ ਅਸੀਂ ਧਾਰਮਿਕ ਸਥਾਨ ਤੇ ਜਾ ਰਹੇ ਹਾਂ, ਕਿਸੇ ਸੈਰਗਾਹ ਤੇ ਨਹੀਂ। ਸੱਚਖੰਡ ਸ੍ਰੀ ਦਰਬਾਰ ਸਾਹਿਬ ਕੋਈ ਸੈਰਗਾਹ ਨਹੀਂ ਹੈ।
ਤੇ ਉਸ ਦਾ ਪਵਿੱਤਰ ਸਰੋਵਰ ਕੋਈ ਸਵੀਮਿੰਗ ਪੂਲ ਨਹੀਂ ਹੈ, ਕੋਈ ਤਲਾਅ ਨਹੀਂ ਹੈ ਕਿ ਤੁਸੀਂ ਉਹ 'ਚ ਹਾਂ ਮਤਲਬ ਕਿ ਤਾਰੀਆਂ ਲਾਵੋ, ਹੈਂ ਤੁਸੀਂ ਉਹਦੇ ਕੰਢੇ ਬੈਠ ਕੇ ਇਹ ਪ੍ਰਕਿਰਿਆ ਕਰੋ। ਅਗਲੇ ਕਹਿੰਦੇ ਕਿ ਗੁਰੂ ਘਰ ਦੀ ਮਰਿਆਦਾ, ਸਿੱਖ ਪੰਥ ਦੀ ਇੱਕ ਮਰਿਆਦਾ। ਸੋ ਇਸ ਲਈ ਇਹਦਾ ਮਤਲਬ ਇਹ ਨਹੀਂ ਗਾ ਕਿ ਉਹਨਾਂ ਨੇ ਕਿਹਾ ਕਿ ਯੋਗ ਯੋਗ ਗਲਤ ਹੈ। ਉਹ ਕਹਿੰਦੇ ਕਿ ਸਾਡੇ ਇਸ ਸਥਾਨ ਦੇ ਉੱਤੇ ਆ ਕੇ ਕਰਨਾ ਗਲਤ ਸੀ। ਹੁਣ ਇਸ ਪ੍ਰਕਿਰਿਆ ਦੇ ਦਰਮਿਆਨ ਉਹਨਾਂ ਨੇ ਪੂਰੀ ਸੂਚਨਾ ਜਾਰੀ ਕੀਤੀ ਹੈ। ਉਹ ਕਹਿੰਦੇ ਜੀ ਬਕਾਇਦਾ ਤੌਰ ਤੇ ਮਰਿਆਦਾ ਪਹਿਲਾਂ ਤੋਂ ਬਣੀ ਹੋਈ ਆ ਕਿ ਦਰਬਾਰ ਸਾਹਿਬ ਦੇ ਅੰਦਰ ਜਾਣ ਲੱਗਿਆਂ ਜਾਂ ਕਿਸੇ ਵੀ ਗੁਰੂ ਘਰ ਦੇ ਅੰਦਰ ਜਾਣ ਲੱਗਿਆਂ ਤੁਹਾਡੇ ਕੋਲ ਜੇਬ ਦੇ ਵਿੱਚ ਕੋਈ ਸਿਗਰਟ, ਬੀੜੀ, ਤੰਬਾਕੂ, ਨਸ਼ਾ, ਕੋਈ ਅਜਿਹੀ ਚੀਜ਼ ਨਹੀਂ ਹੋਣੀ ਚਾਹੀਦੀ, ਇਸ ਨੂੰ ਬਾਹਰ ਛੱਡ ਕੇ। ਵੈਸੇ ਤਾਂ ਇਹ ਚੀਜ਼ਾਂ ਤੋਂ ਹੀ ਜੇ ਛੁਟਕਾਰਾ ਪਾ ਲਵੇ ਬੰਦਾ ਤਾਂ ਬਹੁਤ ਚੰਗਾ, ਪਰ ਨਾ ਉਹਦਾ ਸੇਵਨ ਹੋਇਆ ਹੋਣਾ ਚਾਹੀਦਾ ਤੇ ਨਾ ਕਹਿੰਦੇ ਅੰਦਰ ਜਾਣਾ, ਲੈ ਕੇ ਜਾਣਾ। ਫਿਰ ਇਸੇ ਤਰ੍ਹਾਂ ਉਹ ਕਹਿੰਦੇ ਕਿ ਦਰਬਾਰ ਸਾਹਿਬ ਦੇ ਅੰਦਰ ਉਹਦੀ ਪਰਿਕਰਮਾ ਦੇ ਦਰਮਿਆਨ ਸਰੋਵਰ ਕਿਨਾਰੇ ਹੁਣ ਫੋਟੋਗ੍ਰਾਫੀ, ਵੀਡੀਓਗ੍ਰਾਫੀ ਬੈਨ ਹੈ। ਹਾਂ, ਕਿਸੇ ਉਚੇਚ ਦੇ ਤੌਰ ਤੇ ਜੇ ਕਿਸੇ ਲੱਗਦਾ ਕਿ ਇਹ ਫੋਟੋਗ੍ਰਾਫੀ ਹੋਣੀ ਚਾਹੀਦੀ ਆ ਤਾਂ ਉਹਦੇ ਲਈ ਬਕਾਇਦਾ ਸ਼੍ਰੋਮਣੀ ਕਮੇਟੀ ਤੋਂ, ਉਹਨਾਂ ਦੇ ਸੰਬੰਧਿਤ ਵਿਭਾਗ ਤੋਂ, ਦਫ਼ਤਰ ਤੋਂ ਜਾ ਕੇ ਤੁਹਾਨੂੰ ਮਨਜ਼ੂਰੀ ਲੈਣੀ ਪੈਣੀ ਹੈ। ਨਹੀਂ ਤਾਂ ਹੁਣ ਬਕਾਇਦਾ ਤੌਰ ਤੇ ਫੋਟੋਗ੍ਰਾਫੀ, ਵੀਡੀਓਗ੍ਰਾਫੀ ਪਰਿਕਰਮਾ 'ਚ ਬੈਨ ਕਰ ਦਿੱਤੀ ਗਈ ਹੈ। ਹਾਂ, ਤੁਸੀਂ ਦਰਬਾਰ ਸਾਹਿਬ ਦੇ ਬਾਹਰਲੇ ਗਲਿਆਰੇ 'ਚ ਜਾਂ ਜਿਹੜਾ ਪਲਾਜ਼ਾ ਬਣਿਆ ਹੋਇਆ, ਉਹ ਬਾਜ਼ਾਰ ਜਿੱਥੋਂ ਨਵੇਂ ਰੂਪ ਦੇ ਵਿੱਚ ਬਣ ਕੇ ਆ ਰਿਹਾ ਉੱਥੇ, ਜਾਂ ਉਹ ਗਠੜੀ ਘਰ, ਜੋੜਾ ਘਰ ਹੈ ਨਾ, ਉੱਥੇ ਬਾਹਰ ਉੱਥੇ ਤੁਸੀਂ ਫੋਟੋਗ੍ਰਾਫੀ ਕਰਦੇ ਹੋ, ਉਹਦੇ ਲਈ ਤੁਹਾਨੂੰ ਕੋਈ ਮਨਾਹੀ ਨਹੀਂ ਹੈ, ਪਰ ਤਾਂ ਵੀ ਤੁਹਾਨੂੰ ਗੁਰੂ ਘਰ ਦੀ ਮਰਿਆਦਾਵਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਅੰਦਰ ਉਹ ਕਹਿੰਦੇ ਹੁਣ ਬੇਨਤੀ ਹੈ ਕਿ ਕੋਸ਼ਿਸ਼ ਕਰੋ ਜੇ ਮੋਬਾਈਲ ਨੂੰ ਬੰਦ ਕਰ ਲਓ। ਭਾਈ ਤੁਸੀਂ ਘੁੰਮਣ ਨਹੀਂ ਆਏ, ਜੇ ਸੈਰ ਲਈ ਆਏ ਹੋ, ਘੁੰਮਣ ਲਈ ਆਏ ਹੋ, ਫਿਰ ਨਾ ਜਾਓ ਧਾਰਮਿਕ ਸਥਾਨ ਤੇ, ਦਰਬਾਰ ਸਾਹਿਬ ਨਾ ਜਾਓ ਜਾਂ ਦੁਰਗਿਆਣਾ ਮੰਦਿਰ ਨਾ ਜਾਓ ਜਾਂ ਦੇਸ਼ ਦੁਨੀਆ ਦੇ ਕਿਸੇ ਹੋਰ ਧਾਰਮਿਕ ਸਥਾਨ ਤੇ ਨਾ ਜਾਓ। ਉਸ ਨੂੰ ਟੂਰਿਸਟ ਵਜੋਂ ਨਾ ਲਓ, ਉਹ ਧਾਰਮਿਕ ਸਥਾਨ ਹੈ, ਉਸ ਦੀ ਇੱਕ ਮਰਿਆਦਾ ਹੈ। ਸੋ ਇਸ ਹਵਾਲੇ ਨਾਲ ਫਿਰ ਉਹ ਕਹਿੰਦੇ ਕਿ ਇਸੇ ਤਰ੍ਹਾਂ ਪਵਿੱਤਰ ਸਰੋਵਰ ਦੇ ਵਿੱਚ ਉੱਥੇ ਇਸ਼ਨਾਨ ਕਰਨ ਦੇ ਲਈ ਤੁਸੀਂ ਡੁਬਕੀ ਲਗਾ ਸਕਦੇ ਹੋ, ਤੁਸੀਂ ਚੁੱਭੀ ਲਾ ਸਕਦੇ ਹੋ, ਪਰ ਇਹ ਨਹੀਂ ਹੈ ਕਿ ਤੁਸੀਂ ਉੱਥੇ ਤਾਰੀਆਂ ਲਾਓ, ਤੈਰਦੇ ਫਿਰੋ ਜਾਂ ਸ਼ੈਂਪੂ ਸਾਬਣ ਹੈ ਨਾ ਵਰਤਦੇ ਫਿਰੋ। ਸੋ ਇਸ ਲਈ ਨਾ ਤਾਂ ਤੁਸੀਂ ਉੱਥੇ ਕੋਈ ਸ਼ੈਂਪੂ ਵਰਤਣਾ ਹੈ, ਨਾ ਸਾਬਣ ਵਰਤਣਾ ਹੈ, ਨਾ ਅਜਿਹੀ ਕੋਈ ਚੀਜ਼ ਦੀ ਵਰਤੋਂ ਕਰ ਸਕਦੇ ਹੋ। ਜੋੜੇ ਬਾਹਰ ਜੋੜਾ ਘਰ 'ਚ ਜਮ੍ਹਾਂ ਕਰਾ ਕੇ ਆਉਣੇ ਆ, ਜੇ ਕੋਈ ਫਾਲਤੂ ਸਮਾਨ ਹੈ ਤਾਂ ਗਠੜੀ ਘਰ ਆ ਉੱਥੇ ਜਮ੍ਹਾਂ ਕਰਾਉਣੇ ਆ। ਬਾਹਰ ਹੱਥ ਧੋ ਕੇ ਹੈ, ਪੈਰ ਧੋਣ ਲਈ ਸਿਸਟਮ ਬਣਿਆ, ਉੱਥੇ ਪੈਰ ਧੋ ਕੇ ਫਿਰ ਤੁਸੀਂ ਅੰਦਰ ਆਉਣਾ। ਸੋ ਇਸ ਲਈ ਇਹ ਕੁਝ ਹਦਾਇਤਾਂ, ਕੁਝ ਜਾਣਕਾਰੀਆਂ ਬਕਾਇਦਾ ਤੌਰ ਤੇ ਉੱਥੇ ਸਾਂਝੀਆਂ ਕਰ ਦਿੱਤੀਆਂ ਗਈਆਂ। ਸੋ ਇਸ ਹਵਾਲੇ ਨਾਲ ਸਿਰ ਢੱਕ ਕੇ ਆਉਣਾ, ਚੁੰਨੀ ਲੈ ਕੇ ਆਓ ਜੇ ਇਹ ਬੀਬੀਆਂ ਨੇ, ਹੈ ਨਾ, ਰੁਮਾਲ ਬੰਨ੍ਹ ਕੇ ਆਓ ਜੇ ਤੁਸੀਂ ਤੁਹਾਡੇ ਸਿਰ 'ਤੇ ਦਸਤਾਰ ਨਹੀਂ ਹੈ, ਪਰਨਾ ਬੰਨ੍ਹ ਕੇ ਆਓ, ਸੋ ਪ੍ਰੋਪਰ ਸਿਰ ਢੱਕ ਕੇ ਆਉਣਾ। ਸੋ ਇਸ ਲਈ ਇਸ ਮਰਿਆਦਾ ਦੇ ਦਰਮਿਆਨ ਉਸ ਘਟਨਾ ਦੇ ਹਵਾਲੇ ਨਾਲ ਪੁਲਿਸ ਆਪਣੀ ਕਾਰਵਾਈ ਕਰ ਰਹੀ ਆ। ਪਤਾ ਲੱਗ ਰਿਹਾ ਕਿ ਪੁਲਿਸ ਵਿਭਾਗ ਨੇ ਤੈਅ ਕਰ ਲਿਆ ਕਿ ਅਸੀਂ ਪਹਿਲਾਂ ਉਸ ਬੀਬੀ ਨੂੰ ਤਲਬ ਕਰਾਂਗੇ, ਉਹ ਤੋਂ ਪੁੱਛਗਿੱਛ ਕਰਾਂਗੇ, ਜਾਣਕਾਰੀ ਲਿਆਂਗੇ ਤੇ ਜੇਕਰ ਲੱਗਿਆ ਫਿਰ ਗ੍ਰਿਫਤਾਰੀ ਵਾਲੀ ਪ੍ਰਕਿਰਿਆ ਵੱਲ ਸ਼ੁਰੂ ਕਰਾਂਗੇ। ਸੋ ਇਸ ਲਈ ਇਸ ਹਵਾਲੇ ਨਾਲ ਕਿ ਭਾਈ ਯੋਗ ਸਥਾਨ ਕਰਨ ਦੇ ਹਵਾਲੇ ਨਾਲ ਇਹ ਪਹਿਲੂ ਉੱਭਰ ਕੇ ਆਇਆ ਕਿ ਹਰ ਧਾਰਮਿਕ ਸਥਾਨ ਦੀ ਇੱਕ ਮਰਿਆਦਾ, ਉਹਦਾ ਪਾਲਣਾ ਕਰਨਾ ਬਹੁਤ ਜ਼ਰੂਰੀ ਹੈ।